ਦੋਸਤੋ, ਕਿਸੇ ਨੇ ਬੜੇ ਕਮਾਲ ਦੀ ਗੱਲ ਕਹੀ ਹੈ ਕਿ ਪਾਣੀ ਦੀ ਬੂੰਦ ਜੇਕਰ ਤਵੇ ਉੱਪਰ ਡਿੱਗ ਪਵੇ ਤਾਂ ਗਾਇਬ ਹੋ ਜਾਂਦੀ ਹੈ। ਉਹੀ ਪਾਣੀ ਦੀ ਬੂੰਦ ਜੇਕਰ ਕਮਲ ਦੇ ਪੱਤੇ ਉੱਪਰ ਡਿੱਗ ਪਵੇ ਤਾਂ ਮੋਤੀ ਦੀ ਤਰ੍ਹਾਂ ਦਿਸਣ ਲੱਗਦੀ ਹੈ, ਅਤੇ ਉਹੀ ਪਾਣੀ ਦੀ ਬੂੰਦ ਜੇਕਰ ਸ਼ੀਪ ਉੱਪਰ ਡਿੱਗ ਪਵੇ ਤਾਂ ਖੁਦ ਮੋਤੀ ਹੀ ਬਣ ਜਾਂਦੀ ਹੈ। ਪਾਣੀ ਦੀ ਬੂੰਦ ਉਹੀ ਹੈ, ਫਰਕ ਸਿਰਫ ਸੰਗਤ ਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਛੋਟੀ ਜਿਹੀ ਕਹਾਣੀ ਵਿੱਚ ਆਪ ਜੀ ਦਾ ਫਿਰ ਤੋਂ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਬਹੁਤ ਹੀ ਗੁੱਸੇਖੋਰ ਅਤੇ ਕ੍ਰੋਧੀ ਰਾਜਾ ਰਾਜ ਕਰਦਾ ਸੀ। ਇੱਕ ਵਾਰ ਉਹ ਆਪਣੇ ਸੈਨਿਕਾਂ ਨਾਲ ਜੰਗਲ ਵਿੱਚ ਸ਼ਿਕਾਰ ਤੇ ਨਿਕਲਿਆ। ਰਾਜੇ ਦੇ ਨਾਲ ਜੋ ਸੈਨਿਕ ਸਨ, ਉਹਨਾਂ ਨੇ ਸ਼ਿਕਾਰ ਨੂੰ ਮਿਸ ਕਰਤਾ, ਮਤਲਬ ਸ਼ਿਕਾਰ ਉਹਨਾਂ ਹੱਥੋਂ ਬਚ ਕੇ ਭੱਜ ਨਿਕਲਿਆ। ਰਾਜੇ ਨੂੰ ਬਹੁਤ ਗੁੱਸਾ ਆਇਆ ਕਿ ਇੰਨਾ ਵਧੀਆ ਸ਼ਿਕਾਰ ਹੱਥ ਵਿੱਚ ਆਇਆ ਸੀ, ਤੁਸੀਂ ਐਦਾਂ ਹੀ ਉਸ ਨੂੰ ਜਾਣ ਦੇ ਦਿੱਤਾ। ਗੁੱਸੇ ਦੇ ਮਾਰੇ ਰਾਜੇ ਨੇ ਸੈਨਿਕਾਂ ਨੂੰ ਭਜਾ ਦਿੱਤਾ ਕਿ ਤੁਸੀਂ ਜਾਓ, ਵਾਪਸ ਮਹਿਲ ਵਿੱਚ ਚਲੇ ਜਾਓ, ਮੇਰਾ ਇਹ ਘੋੜਾ ਵੀ ਲੈ ਜਾਓ, ਮੈਂ ਪੈਦਲ ਆ ਜਾਊਂਗਾ। ਸੈਨਿਕਾਂ ਨੇ ਕਿਹਾ, ਮਹਾਰਾਜ, ਕਿੱਥੇ ਤੁਸੀਂ ਪੈਦਲ ਆਓਗੇ, ਤੁਸੀਂ ਰਸਤਾ ਭਟਕ ਜਾਓਗੇ। ਲੇਕਿਨ ਰਾਜਾ ਗੁੱਸੇਖੋਰ ਸੀ, ਉਸਨੇ ਇੱਕ ਨਹੀਂ ਮੰਨੀ। ਉਸਨੇ ਕਿਹਾ, ਮੈਂ ਪੈਦਲ ਆ ਜਾਊਂਗਾ, ਮੈਂ ਇਸ ਘੋੜੇ ਤੇ ਨਹੀਂ ਆਉਣਾ, ਕਿਉਂਕਿ ਇਸਨੇ ਮੇਰਾ ਉਦੋਂ ਸਾਥ ਨਹੀਂ ਦਿੱਤਾ ਜਦੋਂ ਮੈਨੂੰ ਇਸ ਦੀ ਜ਼ਰੂਰਤ ਸੀ। ਜਿਸ ਪਾਸੇ ਮੈਂ ਜਾਣਾ ਸੀ ਉਸ ਪਾਸੇ ਇਹ ਤੇਜ਼ ਨਹੀਂ ਦੌੜਿਆ। ਸਾਰਿਆਂ ਨੂੰ ਵਾਪਸ ਭੇਜ ਕੇ ਹੁਣ ਰਾਜਾ ਇਕੱਲਾ ਹੀ ਪੈਦਲ ਚੱਲ ਪਿਆ। ਤੀਰ ਕਮਾਨ ਉਸਨੇ ਆਪਣੇ ਨਾਲ ਲਏ ਹੋਏ ਸਨ, ਕਿਉਂਕਿ ਸੁਰੱਖਿਆ ਤਾਂ ਜ਼ਰੂਰੀ ਸੀ ਨਾ। ਪੈਦਲ ਚਲਦੇ ਚਲਦੇ ਰਾਜੇ ਨੂੰ ਥਕਾਨ ਮਹਿਸੂਸ ਹੋਣ ਲੱਗੀ ਤਾਂ ਰਾਜਾ ਰਸਤੇ ਵਿੱਚ ਲੱਗੇ ਇੱਕ ਵੱਡੇ ਦਰਖਤ ਥੱਲੇ ਆਰਾਮ ਕਰਨ ਲੱਗਿਆ। ਰਾਜਾ ਥੋੜ੍ਹੀ ਦੇਰ ਵੈਸੇ ਹੀ ਆਰਾਮ ਕਰਨ ਲਈ ਬੈਠਿਆ, ਪਰ ਉਸ ਨੂੰ ਗਹਿਰੀ ਨੀਂਦ ਆ ਗਈ। ਦੁਪਹਿਰ ਦਾ ਸਮਾਂ ਸੀ। ਉਸ ਵਿਸ਼ਾਲ ਰੁੱਖ ਦੀ ਟਾਹਣੀ ਉੱਪਰ ਇੱਕ ਕਾਂ ਆ ਕੇ ਬੈਠ ਗਿਆ ਅਤੇ ਥੋੜ੍ਹੀ ਦੇਰ ਬਾਅਦ ਕਾਂ ਨੇ ਬਿੱਠ ਕਰ ਦਿੱਤੀ, ਜਿਹੜੀ ਰਾਜੇ ਦੇ ਕੱਪੜਿਆਂ ਉੱਪਰ ਆ ਕੇ ਡਿੱਗ ਪਈ। ਰਾਜੇ ਨੂੰ ਇਹ ਸਭ ਦੇ ਬਾਰੇ ਵਿੱਚ ਕੁਝ ਵੀ ਪਤਾ ਨਾ ਲੱਗਿਆ। ਥੋੜ੍ਹੀ ਦੇਰ ਬਾਅਦ ਉਹ ਕਾਂ ਉੱਥੋਂ ਉੱਡ ਕੇ ਚਲਿਆ ਗਿਆ। ਕਮਾਲ ਦੀ ਗੱਲ ਵੇਖੋ ਕਿ ਥੋੜ੍ਹੀ ਦੇਰ ਬਾਅਦ ਉਸੇ ਟਾਹਣੀ ਉੱਪਰ ਆ ਕੇ ਇੱਕ ਹੰਸ ਬੈਠ ਗਿਆ। ਹੰਸ ਜਦੋਂ ਆ ਕੇ ਬੈਠਿਆ ਤਾਂ ਹੰਸ ਵੀ ਥੋੜ੍ਹੀ ਦੇਰ ਉੱਥੇ ਆਰਾਮ ਕਰਨ ਲੱਗਿਆ। ਹੁਣ ਸ਼ਾਮ ਦਾ ਸਮਾਂ ਹੋਣ ਲੱਗਿਆ ਸੀ ਤਾਂ ਇਸ ਵਿੱਚ ਰਾਜੇ ਦੀ ਅੱਖ ਖੁੱਲ੍ਹੀ। ਰਾਜੇ ਨੇ ਦੇਖਿਆ ਕਿ ਉਸ ਦੇ ਕੱਪੜੇ ਗੰਦੇ ਹੋਏ ਪਏ ਸਨ। ਰਾਜੇ ਦੀ ਨਿਗਾਹ ਸਿੱਧੀ ਉੱਪਰ ਪਈ ਅਤੇ ਉਸ ਨੂੰ ਹੰਸ ਦਿਖਾਈ ਦਿੱਤਾ। ਉਹ ਗੁੱਸੇਖੋਰ ਰਾਜਾ ਸੀ ਅਤੇ ਹਮੇਸ਼ਾ ਗੁੱਸੇ ਵਿੱਚ ਹੀ ਰਹਿੰਦਾ ਸੀ। ਤਾਂ ਉਸਨੇ ਬਿਨਾਂ ਦੇਰੀ ਕੀਤੇ ਇੱਕ ਤੀਰ ਹੰਸ ਦੇ ਮਾਰਿਆ। ਉਹ ਤੀਰ ਹੰਸ ਦੇ ਜਦੋਂ ਲੱਗਿਆ ਤਾਂ ਹੰਸ ਜ਼ਖਮੀ ਹੋ ਕੇ ਧਰਤੀ ਤੇ ਆ ਡਿੱਗਿਆ। ਹੰਸ ਨੇ ਵੇਖਿਆ ਕਿ ਰਾਜੇ ਨੇ ਉਸ ਦੇ ਤੀਰ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ, ਹੁਣ ਉਸ ਦੀ ਜਾਨ ਜਾਣ ਵਾਲੀ ਹੈ। ਹੰਸ ਨੂੰ ਕਾਰਨ ਵੀ ਸਮਝ ਵਿੱਚ ਆ ਗਿਆ ਕਿ ਰਾਜੇ ਦੇ ਕੱਪੜੇ ਗੰਦੇ ਹੋ ਗਏ ਤਾਂ ਇਸ ਨੇ ਮੈਨੂੰ ਮਾਰਿਆ ਹੈ। ਉਸ ਸਮੇਂ ਹੰਸ ਨੇ ਜੋ ਕਿਹਾ ਉਹ ਸਾਨੂੰ ਜੀਵਨ ਦਾ ਸਾਰ ਸਮਝਾਉਂਦਾ ਹੈ। ਹੰਸ ਨੇ ਕਿਹਾ, ਰਾਜਨ, ਮੈਂ ਇੱਕ ਦੁਸ਼ਟ ਦੇ ਸਥਾਨ ਤੇ ਆ ਕੇ ਬੈਠ ਗਿਆ, ਨਹੀਂ ਤਾਂ ਦੱਸੋ ਭਲਾ ਮੇਰਾ ਕੀ ਕਸੂਰ ਸੀ, ਮੈਂ ਕੀ ਕੀਤਾ ਸੀ?
ਮੈਂ ਤਾਂ ਨਿਰਮਲ ਜਲ ਵਿੱਚ ਰਹਿਣ ਵਾਲਾ, ਨਿਰਮਲ ਸੁਭਾਅ ਵਾਲਾ ਹੰਸ ਹਾਂ, ਲੇਕਿਨ ਮੈਂ ਇੱਕ ਦੁਸ਼ਟ ਦੀ ਜਗ੍ਹਾ ਤੇ ਆ ਕੇ ਬੈਠ ਗਿਆ ਤਾਂ ਮੇਰਾ ਇਹ ਹਾਲ ਹੋ ਗਿਆ ਹੈ। ਤੁਸੀਂ ਸੋਚੋ ਰਾਜਨ, ਜਿਹੜੇ ਦੁਸ਼ਟਾਂ ਦੇ ਨਾਲ ਰਹਿੰਦੇ ਹਨ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। ਹੰਸ ਦੇ ਸਾਹ ਨਿਕਲ ਰਹੇ ਸਨ। ਰਾਜਾ ਉਸ ਤੋਂ ਖਿਮਾ ਮੰਗ ਰਿਹਾ ਸੀ, ਪਰ ਉਹ ਕਰ ਵੀ ਕੀ ਸਕਦਾ ਸੀ। ਹੰਸ ਮਰ ਗਿਆ, ਲੇਕਿਨ ਉਸਨੇ ਜਾਂਦੇ ਜਾਂਦੇ ਨੇ ਰਾਜੇ ਨੂੰ ਬਹੁਤ ਵੱਡੀ ਗੱਲ ਸਿਖਾਈ ਕਿ ਦੁਸ਼ਟਾਂ ਦੀ ਸੰਗਤ ਤੋਂ ਬਚੋ। ਇਹ ਬਹੁਤ ਛੋਟੀ ਜਿਹੀ ਕਹਾਣੀ ਹੈ, ਲੇਕਿਨ ਸਾਨੂੰ ਦੋ ਗੱਲਾਂ ਸਿਖਾਉਂਦੀ ਹੈ। ਪਹਿਲੀ ਤਾਂ ਇਹ ਹੈ ਕਿ ਤੁਹਾਡੀ ਜੋ ਕੰਪਨੀ ਹੈ, ਤੁਹਾਡਾ ਜੋ ਫਰੈਂਡ ਸਰਕਲ ਹੈ, ਜਿਹੜੇ ਸਰਕਲ ਵਿੱਚ ਤੁਸੀਂ ਰਹਿ ਰਹੇ ਹੋ, ਜਿਸ ਵਿੱਚ ਤੁਸੀਂ ਉੱਠਦੇ ਬੈਠਦੇ ਹੋ, ਉਹ ਸਹੀ ਲੋਕਾਂ ਦਾ ਹੋਵੇ। ਉਸ ਵਿੱਚ ਇਸ ਤਰ੍ਹਾਂ ਦੇ ਲੋਕ ਹੋਣ ਜਿਹੜੇ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਪ੍ਰੇਰਣਾ ਦੇਣ, ਤੁਹਾਨੂੰ ਜ਼ਿੰਦਗੀ ਵਿੱਚ ਹਮੇਸ਼ਾ ਪੋਜ਼ੀਟਿਵ ਰਹਿਣ ਦਾ ਰਸਤਾ ਦਿਖਾਉਣ। ਉਹ ਤੁਹਾਡੀਆਂ ਲੱਤਾਂ ਨਾ ਖਿੱਚਦੇ ਹੋਣ ਕਿ ਤੂੰ ਇੱਦਾਂ ਹੈ, ਤੂੰ ਉੱਦਾਂ ਹੈ। ਉਹ ਬਸ ਇਹ ਕਹਿੰਦੇ ਹੋਣ ਕਿ ਤੂੰ ਵੱਡਾ ਕਰ ਸਕਦਾ ਹੈ, ਤੂੰ ਇੱਕ ਦਿਨ ਵੱਡਾ ਇਨਸਾਨ ਬਣ ਸਕਦਾ ਹੈ। ਤੁਹਾਨੂੰ ਉਸ ਦੇ ਲਈ ਮਿਹਨਤ ਕਰਨ ਲਈ ਪ੍ਰੇਰਿਤ ਕਰਨ। ਅਤੇ ਦੂਸਰੀ ਗੱਲ ਜੋ ਸਿਖਾਈ ਕਿ ਕਦੇ ਵੀ ਕ੍ਰੋਧ ਵਿੱਚ ਆ ਕੇ ਜਲਦੀ ਫੈਸਲਾ ਨਾ ਲਵੋ। ਕੁਝ ਲੋਕ ਗੁੱਸੇ ਵਿੱਚ ਆ ਕੇ ਕੁਝ ਕਰ ਬੈਠਦੇ ਹਨ, ਪਰ ਬਾਅਦ ਵਿੱਚ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਅਸੀਂ ਗਲਤ ਕੀਤਾ ਹੈ, ਪਰ ਫਿਰ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ। ਇਸ ਲਈ ਜਦੋਂ ਵੀ ਤੁਸੀਂ ਗੁੱਸੇ ਵਿੱਚ ਹੋਵੋ ਤਾਂ ਕੋਈ ਫੈਸਲਾ ਨਾ ਲਵੋ, ਫੈਸਲਾ ਲੈਣ ਤੋਂ ਬਚੋ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਸਕਾਰਾਤਮਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।